ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਵੀਡੀਓ ਸਵਾਗਤ ਹੈ ਜੀ। ਇਹ ਵਿਲੱਖਣ ਵੀਡੀਓ ਹੋਣੀ ਆ ਇੱਕ ਅਲੱਗ ਵੀਡੀਓ ਵਿੱਚ ਤੁਹਾਨੂੰ ਮੈਂ ਵਿਖਾਉਣ ਲੱਗਾ ਵਾਂ। ਮੈਂ ਇਸ ਵਕਤ ਹਾਂ ਪਿੰਡ ਕਲੇਰ ਕਲਾਂ, ਜ਼ਿਲ੍ਹਾ ਗੁਰਦਾਸਪੁਰ, ਪੰਜਾਬ। ਤੁਹਾਨੂੰ ਮੈਂ ਇੱਕ ਐਸੇ ਸ਼ਖਸ ਨਾਲ, ਵੀਰ ਮੁੰਡੇ ਨਾਲ ਮਿਲਾਉਣ ਲੱਗਾ ਵਾਂ ਜਿਹਦਾ ਕੱਦ 7 ਫੁੱਟ ਤਾਂ ਵਾ, 7 ਫੁੱਟ 2, 3, 4 ਇੰਚ ਦੇ ਇਰਦ ਗਿਰਦ ਆ ਕੱਦ। ਤੇ ਉਹ ਮੁੰਡਾ ਕਹਿੰਦਾ ਵੀ ਮੈਂ ਸੇਵਾ ਕਰਨੀ ਚਾਹੁੰਦਾ ਵਾਂ ਦੇਸ਼ ਦੀ ਆਰਮੀ ਜਾਂ ਕਿਸੇ ਵੀ ਫੋਰਸ ਵਿੱਚ ਹੋਣਾ ਚਾਹੁੰਦਾ ਵਾਂ, ਤੇ ਕਿਰਪਾ ਕਰਕੇ ਮੇਰੀ ਵੀਡੀਓ ਨੂੰ ਸ਼ੇਅਰ ਕਰੋ ਤੇ ਮੇਰੀ ਵੀਡੀਓ ਬਣਾਓ। ਮੈਂ ਉਹਦਾ ਲੱਗ ਗੁਜ਼ਰਨ ਡਿਆ ਹਾਂ ਇੱਥੋਂ। ਆਓ ਹੁਣ ਜਾਣਦੇ ਹਾਂ। ਵੇਖੋ ਜੀ, ਨੌਜਵਾਨ ਗੱਭਰੂ, 7 ਫੁੱਟ 4 ਇੰਚ। ਰੋਡ ਤੇ ਵੇਖੋ, ਰੋਡ ਛੋਟਾ ਲੱਗਣ ਡਿਆ, ਜਿੱਡਾ ਰੋਡ ਹੈ ਨਾ ਓਡਾ ਹੀ ਮੁੰਡਾ ਵਾ। ਹੁਣ ਤੁਹਾਨੂੰ ਵਿਖਾਉਂਦੇ ਹਾਂ ਸ਼ੈੱਡ ਥੱਲੇ, ਆਓ ਸ਼ੈੱਡ ਵੱਲ ਜਾਇਓ। ਆਹ ਸ਼ੈੱਡ ਕਿੰਨੀ ਪਾਈ ਹੁੰਦੀ ਆ ਵੇਖੋ ਤੁਸੀਂ। ਸ਼ੈੱਡ ਜਿਹੜੀ ਆ ਦੁਕਾਨ ਦੀ ਆ ਨਾ, ਇਹ ਸ਼ੈੱਡ ਕਿੰਨੇ ਫੁੱਟ ਤੇ ਆ? ਇੱਧਰੋਂ ਮਰ ਜਾ ਇੱਧਰ ਨੂੰ ਆਓ। ਵੇਖੋ ਤੁਸੀਂ, ਸ਼ੈੱਡ ਘੱਟੋ ਘੱਟ 8-9 ਫੁੱਟ ਤੇ ਪਾਈ ਹੁੰਦੀ ਆ।
ਹਾਂਜੀ, ਹਾਂਜੀ, ਹਾਂਜੀ।
ਹਨਾ? ਤੇ ਸ਼ੈੱਡ ਤੇ ਸ਼ੈੱਡ ਨਾਲ ਹੀ ਸਿਰ ਲੱਗਾ ਜੇ। ਆ ਹੁਣ ਜਾਣਦੇ ਆ ਮੁੰਡੇ ਦਾ ਨਾਂ ਤੇ ਅਤਾ ਪਤਾ ਪੁੱਛਦੇ ਆ ਤੇ ਕੀ ਸ਼ੌਂਕ ਆ, ਤੁਹਾਨੂੰ ਦੱਸਦੇ ਆ ਉਹਨਾਂ ਦੀ ਜ਼ਬਾਨੀ।
ਜਿੰਦਾਬਾਦ ਰਹਿਣ ਜਾਰੀਆਂ ਜਿਹੜਾ ਕਰਕੇ ਜਿਉਂਦਾ ਜੱਟ ਨਹੀਂ। ਨਹੀਂ ਭਾਜੀ, ਮੈਂ ਜਿੰਦਾਬਾਦ ਰਹਿਣ ਜਾਰੀਆਂ ਜਿਹੜਾ ਕਰਕੇ ਜਿਉਂਦਾ ਜੱਟ ਨਹੀਂ। ਨਹੀਂ ਭਾਜੀ, ਦੇਸ਼ ਦੀ ਖਾਤਰ ਮਰਨਾ ਹੀ ਸਕਾ ਉਂਝ ਗੱਬਰ ਕਹਿੰਦੇ।
ਇਹ ਇਹ ਨਾਂ ਦੱਸੋ ਪਹਿਲਾਂ ਆਪਣਾ।
ਮੇਰਾ ਮਨਜੀਤ ਸਿੰਘ, ਤੇ ਉਂਝ ਮੇਰਾ ਚੱਲਦਾ ਵਾ ਗੱਬਰ ਕਲੇਰ, ਆਈਡੀ ਮੇਰੀ ਇੰਸਟਾਗ੍ਰਾਮ ਦੀ ਗੱਬਰ ਕਲੇਰ ਤੇ ਆ, YouTube ਤੇ ਵੀ।
ਮਨਜੀਤ ਸਿੰਘ। ਅੱਛਾ, ਹੁਣ ਦੱਸੋ ਸ਼ੌਂਕ ਕੀ ਆ, ਕਿਹੜੀ ਸੈਨਾ 'ਚ ਜਾਣਾ?
ਸ਼ੌਂਕ ਮੈਨੂੰ ਇੱਕ ਆ ਬਸ ਵੀ ਸ਼ਹੀਦ ਹੋਣਾ ਵਾ ਦੇਸ਼ ਖਾਤਰ, ਕੁੱਖ ਮਿਲੇ ਨਾ ਮਿਲੇ, ਭਾਵੇਂ ਨੂੰ ਰੱਖਣ ਨਾ ਰੱਖਣ, ਅੰਦਰ ਜਾ ਕੇ ਪਾਕਿਸਤਾਨੀ ਠੋਕਣੇ ਆ।
ਨਹੀਂ, ਭਰਤੀ ਕੋਈ ਵੇਖੀ ਵੀ ਆ ਭਰਤੀ?
ਉਹ ਨਹੀਂ ਕੀਤਾ ਉਦੋਂ ਪੈਸੇ ਕੋਈ ਚੱਲਦੇ, ਅਸੀਂ ਮਾੜੇ ਬੰਦੇ, ਪੈਸੇ ਨਹੀਂ ਲੱਗੇ, ਸਿੱਧੀ ਜਿਹੀ ਗੱਲ ਆ।
ਅੱਛਾ, ਮੈਂ ਹੁਣ ਇਹ ਬੇਨਤੀ ਕਰਨਾ ਵੀ ਅੱਛਾ, ਕਿਉਂਕਿ ਜਿੱਦਾਂ ਕੱਦ ਐਕਸਟਰਾ ਆਰਡੀਨਰੀ ਆ, ਉਹਦੀ ਚਾਹੀਦਾ ਫੈਸਿਲਿਟੀ ਥੋੜ੍ਹੀ ਜਿਹੀ ਵੀ ਜ਼ਿਆਦਾ ਕੋਈ ਕੋਟਾ ਹੋਣਾ ਚਾਹੀਦਾ।
ਉਹ ਨਿੱਕੇ ਨਿੱਕੇ ਰੱਖ ਲਏ ਜਿਹੜੇ ਸਾਲੇ ਇਹਨਾਂ ਨੇ ਸਾਨੂੰ ਰੱਖਿਆ ਨਹੀਂ। ਆਹੋ, ਸੱਤ, ਮੇਰੀ ਗੱਲ ਸੁਣ, 7 ਫੁੱਟ 4 ਇੰਚ ਕੱਦ ਵਾ, ਜਿੱਥੇ ਮਰਜ਼ੀ ਲਗਾ ਲੈ, ਬੜੇ ਬੜੇ ਹੁੰਦੇ ਆ।
7 ਫੁੱਟ 4 ਇੰਚ ਬੜਾ ਬੜਾ ਕੱਦ ਆ।
ਤੇ ਨਸ਼ਾ ਕੋਈ ਨਹੀਂ, ਮਾੜਾ ਜੀ ਕਿਰਪਾ ਠੀਕ ਲੈ ਆ ਤੂੰ ਭਰਾ ਆਓ ਮੁੰਡੇ ਇੱਥੇ ਖਿਲਾ ਭਰਾ ਆਓ ਵੇਖ।
ਆ ਵੀਰ ਹੁਣ ਲਾਗੇ ਆਇਓ। ਆਹ ਵੇਖੋ, ਇੱਕ ਨਾਰਮਲ ਕੱਦ ਦੇ 5 ਫੁੱਟ 8 ਇੰਚ ਦੇ ਬੰਦਾ ਕਿੱਦਾਂ ਦਾ ਲੱਗਦਾ, ਵੇਖੋ ਤੁਸੀਂ, ਵੇਖੋ।
ਭਾਜੀ ਤੁਸੀਂ ਆਓ, ਤੁਸੀਂ ਆਓ ਭਾਜੀ, ਇੱਕ ਮਿੰਟ ਭਾਜੀ, ਉਹਦੇ ਤੇ ਆ ਆ ਗਿਆ, ਇੱਥੇ ਆਓ।
ਮੈਂ ਦੂਰੋਂ ਸੀਨ ਲੈ ਲੈਣਾ, ਤੁਸੀਂ ਵੀ ਜਾਇਓ, ਤੁਸੀਂ ਵੀ ਜਾਓ ਲਾਗੇ। ਵੇਖੋ, ਇਹ ਵਧੀਆ ਕੱਦ ਆ ਦੋਵਾਂ ਵੀਰਾਂ ਦੇ, ਪਰ ਵੇਖ ਲਓ ਉਹ ਐਕਸਟਰਾ ਆਰਡੀਨਰੀ ਜਿਹੜਾ ਵਾ ਅਲੱਗ ਆ। ਤੇ ਅਸੀਂ ਕਹਿੰਦੇ ਆ ਵੀ ਕੋਈ ਵੀ ਫੋਰਸ ਹੋਵੇ, ਮੁੰਡਾ ਕਹਿੰਦਾ ਮੈਂ ਕਿਸੇ ਵੀ ਫੋਰਸ ਵਿੱਚ ਜਾ ਸਕਦਾ ਵਾਂ, ਮੈਨੂੰ ਮੇਰੀ ਵੀਡੀਓ ਪਹੁੰਚਾਓ ਦੂਰ ਦੁਰਾਡੇ ਅਫਸਰਾਂ ਤੱਕ ਤੇ ਮੈਨੂੰ ਉਹ ਭਰਤੀ ਕਰਨ।
ਜਾਣਾ ਜਾਣਾ ਦੁਸ਼ਮਣ ਰੱਖਣ ਭਾਵੇਂ ਜਾਣਾ ਵਾ,
ਆਰਮੀ ਹੋ ਜੇ, ਨੇਵੀ ਹੋ ਜੇ, ਹਵਾਈ, ਸਮੁੰਦਰੀ ਜਾਂ ਜ਼ਮੀਨੀ, ਕੋਈ ਵੀ ਹੋ ਜੇ।
ਜਿਹੜੀ ਮਰਜ਼ੀ ਹੋ ਜੇ। 90 ਦਾ ਜਨਮ ਵਾ, 90 ਦਾ ਜਨਮ ਦਾ
ਤੇ ਪੜ੍ਹਾਈ ਕਿੰਨੀ ਆ? ਅੱਛਾ, ਪੜ੍ਹਿਆ 10 ਜਾਂ ਕੋਈ ਕੋਰਸ ਕਾਸ?
ਤੇ 90 8 ਮਹੀਨੇ ਦਾ ਨਹੀਂ, ਕੋਈ ਕੁੱਖ ਨਹੀਂ ਕੀਤਾ।
ਅੱਛਾ,
ਥੋੜਾ ਜਿਹਾ ਨਹੀਂ ਸੜਕਾ ਠੀਕ ਨਹੀਂ। ਨਹੀਂ ਭਾਜੀ, ਜਾਣਾ ਯਾਰ ਕੋਲ ਜਾਣਾ ਹੀ ਜਾਣਾ ਵਾ ਭਾਵੇਂ ਕੋਈ।
ਚਲੋ ਆ, ਚਲੋ ਕੋਈ ਨਹੀਂ। ਭਲਵਾਨੀ, ਕਬੱਡੀ, ਕੋਈ ਗੇਮ ਹੀ ਹੋਣੀ ਆ?
ਆਹੋ, ਕਬੱਡੀ ਖੇਡੀ ਦੀ ਮਾੜੀ ਮੋਟੀ ਠੀਕ, ਪਰ ਗਾੜੀ ਤੁਹਾਨੂੰ ਗੋਲਾ ਸੁੱਟਦਾ ਰਿਹਾ ਮੈਂ ਸ਼ਹੀਦ ਭਗਤ ਸਿੰਘ ਦੀ ਅਕੈਡਮੀ ਨਹੀਂ ਉੱਥੇ ਬੰਦਾ ਦੂਜੀ ਬਾਰਡਰ ਤੇ ਉੱਥੇ ਰਿਹਾ ਧੰਮੀ ਕੋਚ ਕੋ।
ਕਬੱਡੀ ਕਬੱਡੀ ਹੈਗੀ ਆ ਨਾ? ਅੱਛਾ, ਹਾਂ, ਠੀਕ ਆ, ਠੀਕ ਆ, ਠੀਕ ਆ।
ਯਾਰ ਕਹਿਣ ਦਾ ਮਤਲਬ ਇਹ ਆ ਵੀ ਸਾਨੂੰ ਭਾਵੇਂ ਰੱਖਣ ਨਾ ਰੱਖਣ, ਉੱਥੇ ਅੰਦਰ ਵੜ ਕੇ ਪਾਕਿਸਤਾਨੀ ਠੋਕ ਕੇ ਆਉਣੇ ਆ ਬਸ।
ਮੁੰਡੇ ਖਲੋ ਖਲੋ ਵੇਖਣ ਲੱਗ ਪਏ ਆ।
ਉਹ ਠੋਕਣੇ ਆ, ਭਾਵੇਂ ਮਰੀਏ ਭਾਵੇਂ ਜੀਏ, ਭਾਵੇਂ ਇੱਕ ਜਣਾ ਮਾਰੀਏ ਭਾਵੇਂ ਦੋ ਜਣੇ ਵੇਖੀਏ, ਮੈਂ ਜਾਣਾ ਵਾ ਪਾਕਿਸਤਾਨ 'ਚ।
ਹਾਂ, ਚਲੋ ਅਸੀਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਸ਼ੇਅਰ ਕਰ ਦਿਓ ਤੇ ਤਾਂ ਕਿ ਵੱਧ ਤੋਂ ਵੱਧ ਜਿਹੜਾ ਵਾ ਜਾ ਸਕੇ, ਜਿਹੜੀ ਵੀਡੀਓ ਗਾਂਹ ਤੱਕ ਜਾ ਸਕੇ।
ਜਿੰਦਾਬਾਦ ਰਗਾ ਦੇਸ਼ ਕੌਮ ਦੇ ਵਾਸਤੇ ਸ਼ਹੀਦ ਹੋਣਾ। ਸਾਡੇ ਦਾਦਾ ਮੇਰਾ ਬਿਲਡਰ ਫਾਲ ਰਿਟਾਇਰ ਆਇਆ ਦੇਸ਼ ਦੇ ਵਿੱਚ, ਡੈਡੀ ਮੇਰਾ ਆਰਮੀ 'ਚ ਫੌਜੀ ਆਇਆ ਵਾ, ਚਾਚਾ ਮੇਰਾ ਇੱਕ ਉੱਥੇ ਪੁਲਿਸ 'ਚ ਵਾ ਮੁਲਾਜ਼ਮ ਐਸਐਚਓ ਲੱਗਾ ਹੁਣ।
ਅੱਛਾ, ਠੀਕ ਆ,
ਮਹਾਰਾਜ ਦੀ ਕਿਰਪਾ ਵਾ, ਪਰ ਜਾਣਾ ਹੀ ਫੇਰ। ਸਾਡਾ ਦਾਦਾ ਸ਼ਹੀਦ ਹੋਇਆ ਇਹ ਕੰਮ 'ਚ, ਤਾਂ ਅਸੀਂ ਵੀ ਇਹੋ ਕੰਮ 'ਚ ਮਰਨਾ ਵਾ ਦੇਸ਼ ਕਰਕੇ ਹੀ।
ਠੀਕ ਆ।
ਬਾਕੀ ਇਹ ਠੀਕ ਆ ਭਾਜੀ, ਕਦੀ ਕਿਸੇ ਦੀ ਚੋਰੀ ਨਹੀਂ, ਕੋਈ ਠੱਗੀ ਨਹੀਂ, ਕਿਸੇ ਦੀ ਧੀ ਭੈਣ ਨੂੰ ਭੈਣ ਚ ਕੁੱਟ, ਕਿਸੇ ਨੂੰ ਮਾੜਾ ਨਹੀਂ ਕਿਹਾ, ਜਿਹਨੂੰ ਮਰਜ਼ੀ ਪੁੱਛ ਲਓ।
ਇਹਨਾਂ ਦੇ ਦਾਦਾ ਜੀ ਆਜ਼ਾਦ ਹਿੰਦ ਫੌਜ ਵਿੱਚ ਸਿਪਾਹੀ ਸੀ।
ਆ ਸਾਰਾ ਆ ਬੰਦੇ ਜਿੰਨੇ ਵੀ ਕਦੀ ਲੀਡਰ
ਪੁਰਾਣੇ ਟਾਈਮ ਦੀ ਗੱਲ ਹੋ ਗਈ ਇਹ ਤਾਂ।
ਫੋਟੋ ਵਿਖਾਉਣਾ ਵਾ ਦਾਦੇ ਦੀ। ਭਾਈ ਨਹੀਂ, ਉਹ ਵੱਡਾ ਰੈਂਕ ਆ ਉਹਦਾ ਉਦੋਂ ਜਿਹੜਾ ਨਾ।
ਵਿਖਾਓ। ਵਿਖਾਇਓ, ਵਿਖਾਇਓ ਹੈਗੀ ਤੇ।
90-95 ਹਜ਼ਾਰ ਰੁਪਇਆ।
ਆਹ ਵੇਖੋ, ਇਹ ਡੈਡੀ ਮੇਰੇ।
ਆਹ ਵੇਖੋ ਜਿਨ੍ਹਾਂ ਦੇ ਪਿਤਾ ਜੀ ਇਹ ਹੋ ਗਏ 2013 ਚ ਇਹ ਹੋਏ ਐਕਸਪਾਇਰ ਹੋਏ।
ਆਹੋ, ਤੁਹਾਨੂੰ ਦਾਦਾ ਜੀ ਵਿਖਾਉਣਾ।
ਅੱਛਾ ਅੱਛਾ, ਫੌਜੀ ਲਿਖਿਆ ਨਾਲ ਉਹਨਾਂ ਨੇ।
ਆਹੋ, ਮੈਂ ਤੁਹਾਨੂੰ ਦੂਜੀ ਡੈਡੀ ਦੀ ਉਹਦੀ ਵਿਖਾਉਣਾ।
ਹਾਂ, ਠੀਕ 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 ਆ।
ਇੱਕ ਮਿੰਟ ਰੁਕੋ ਉਹਦੀ।
ਆਪਾਂ ਤੇ ਲੱਗਿਆ ਊਂ ਲੱਗਣ ਡਿਆ ਜਿੱਦਾਂ ਹੋਰ ਹੀ ਕਿਸੇ ਦੇਸ਼ 'ਚ ਆ ਗਏ ਹੁੰਦੇ ਆ।
ਆਹੋ, ਇਹ ਮੇਰੇ ਲਾਗੇ ਉਹ ਕੀ ਲੱਗਣ ਡਿਆ, ਉਹ ਔਰ ਕਬੱਡੀ ਖੇਡਦਾ ਦੁੱਲਾ ਕੀ ਆ, ਦੁੱਲਾ ਕੀ ਆ ਨਾਂ ਦਾ? ਦੁੱਲਾ ਦੁੱਲਾ ਮੈਂ ਆਹੋ
ਅੱਛਾ, ਆ ਜਿਹੜਾ ਮੇਨ ਪਲੇਅਰ ਆ ਤੇ ਆ ਤੁਸੀਂ ਲੱਗ ਖਲੋਤੇ, ਵੇਖ ਲਓ।
ਨਾਂ ਦਾ।
ਸਿਰਫ ਇਹ ਹਾਲਾਤਾਂ ਨੇ ਗਾਂਹ ਨਹੀਂ ਜਾਣ ਦਿੱਤਾ ਹਨਾ।
ਆਹੋ, ਸਿੱਧੀ ਗੱਲ ਤੁਹਾਨੂੰ ਸਮਝ ਲੱਗ ਗਈ ਤੁਹਾਨੂੰ ਭਾਜੀ।
ਹੂੰ ਹੂੰ ਭ੍ਰਿਸ਼ਟਾਚਾਰ ਚੱਲਦਾ ਬੜਾ। ਇਹ ਫੌਜੀ ਕਹਿੰਦਾ ਕੋਂਦਾ 6 ਫੁੱਟਾ।
ਇਹ ਵਾਦੀ ਚਲੋ ਤੁਹਾਨੂੰ ਦੱਸ ਦੇ ਗੱਲਾਂ ਮਗਾਣਾ।
ਆਹ ਵੇਖ ਲਓ। ਹਾਂ, 6 ਤੋਂ ਵੀ ਤਾਂ ਹਨਾ, 6 ਤੋਂ ਵੀ ਤਾਂ ਵਾ ਤੇ ਇਹ 7 ਫੁੱਟ 4 ਇੰਚ।
ਰੁਕ ਜਾ ਇੱਕ ਮਿੰਟ, ਰੁਕ ਜਾ ਤੁਹਾਨੂੰ, ਰੁਕ ਜਾ ਇੱਕ ਮਿੰਟ।
ਚਲੋ, ਉਹਦੇ ਉਹਨੇ ਦਾਦਾ ਲੱਭਣ ਡਿਆ ਆਜ਼ਾਦ ਹਿੰਦ ਫੌਜੀ। ਦਾਦਾ 1947 ਚ ਜਦੋਂ
ਆ ਡੈਡੀ ਹੋ ਗਿਆ ਤੇ ਆ ਉਹ
ਦਾਦੇ ਦੀ ਕੱਢ।
ਦਾਦਾ
ਤੂੰ ਇਹਦੀ ਚਾਹ।
ਖੁੱਲਿਆ ਉਹ ਯਾਰ, ਇੱਥੋਂ ਕਿੱਥੇ ਨਿਕਲ ਜਾਂਦਾ ਈ।
ਕਿੱਥੇ ਗਿਆ? ਦਾਦਾ ਫੇਰ ਗਵਾਚ ਗਿਆ। ਦਾਦਾ ਨਿਕਲਿਆ ਕਿੱਥੋਂ ਹੁਣੀ ਹੁਣੀ?
ਉਹਨੇ ਕੱਢ ਦਿੰਦੇ ਆ ਦਾਦਾ ਇੱਥੇ ਕਿਤੇ ਇੰਨੀਆਂ ਕਿ ਆ ਵੇਖੋ।
ਦਾਦਾ ਲੱਭਦੇ ਟਾਈਮ। ਆਹ ਵੇਖੋ ਜੀ, ਐਦਾਂ ਦੀ ਵਰਦੀ ਹੁੰਦੀ ਨਾ ਜਦੋਂ ਸ਼ੋਲੇ ਫਿਲਮ ਆਈ ਤੇ ਪਾਉਂਦੇ ਸੀ ਫੌਜੀ।
ਹਾਂ, ਦਾਦਾ ਗੰਢੇ ਵਾਲਾ ਟਾਇਰ ਆਇਆ ਦਾਦਾ ਮੇਨ।
ਆਹ ਦਾਦਾ ਜੇ ਵੇਖੋ ਵੀਰ ਦਾ ਸ਼ਕਲ ਜਿਹੜੀ ਆ ਰਲਦੀ ਆ, ਇਹ ਖਾਨਦਾਨ ਦੇਖੋ ਤੁਰਿਆ ਆਉਣ ਡਿਆ ਵਧੀਆ ਲੰਬਾ।
ਹਾਂਜੀ, ਮਹਾਰਾਜ ਕਿਰਪਾ ਤੇ ਮੇਰੀ ਆਈਡੀ ਭਾਜੀ, ਆਈਡੀ ਵੀ ਲਾ ਦਿਓ ਮੇਰੀ ਪਹਿਲਾਂ ਇੰਸਟਾਗ੍ਰਾਮ ਦੀ। ਇੰਸਟਾਗ੍ਰਾਮ ਦੀ ਆਈਡੀ ਲਾ ਦੇ ਨਾਲ
ਇਹ ਤੁਸੀਂ ਬੋਲੋ ਵਿੱਚ,
ਗੱਬੜਾ
ਇੰਸਟਾਗ੍ਰਾਮ ਦੀ ਆਹ ਫੜਾ।
ਵਿੱਚ ਬੋਲ ਦਿਓ, ਇਹ ਇੱਥੇ ਬੋਲ ਦਿਓ, ਆਪਣੀ ਆਈਡੀ ਬੋਲ ਦਿਓ।
ਇਹ ਤੇ ਮਾਮਾ ਇਹਦਾ ਤੇਰਾ ਡਬਲ ਰੋਲ ਆ ਓਏ।
ਮੈਂ ਤੁਹਾਨੂੰ ਦੱਸਾਂ, ਮੈਂ ਬੋਲਦਾ ਨਹੀਂ ਇੰਸਟਾਗ੍ਰਾਮ ਦੀ ਲਾ ਦੋ ਨਾਲ ਗੱਬਰ ਕਲੇਰ ਨਹੀਂ ਨਾਲ ਉਹ ਵੀ ਬੋਲਦੀ ਆ ਤੁਹਾਨੂੰ ਆਈਡੀ ਆ ਜਰਾ ਬੱਚਾ ਮੈਂ ਹਨਾ ਆ ਜੀ ਆਈਡੀ ਉਹਤੇ
ਇਹ ਤੇ ਕੱਢੋ ਆਈਡੀ ਵੀ ਮੁੰਡੇ ਦੀ, ਆਪਾਂ ਦੱਸ ਦੇਣਗੇ ਜੀ। ਆਹ ਆਈਡੀ ਆ ਜੀ, ਗੱਬਰ ਕਲੇਰ 9513।
9513 ਗੱਬਰ ਕਲੇਰ।
ਆਹ ਆਈਡੀ ਆ, ਫੋਲੋ ਕਰੋ ਤੇ ਮੁੰਡੇ ਨੂੰ ਤਰੱਕੀ ਦੇ ਰਾਹ ਤੇ ਤੋਰੋ।
ਆਹੋ,
ਠੀਕ ਆ ਜੀ।
ਬਸ ਦੇਸ਼ ਦੀ ਸੇਵਾ ਕਰਨੀ ਹੈ, ਕੋਈ ਪੈਸੇ ਲੈਣਾ ਕੋਈ ਨਹੀਂ, ਜਿੱਥੇ ਮਰਜ਼ੀ ਦੇਸ਼ ਦੀ ਸੇਵਾ ਕਰਨੀ।
ਹਾਂ, ਬਸ ਬਸ ਬਸ,
ਕਿਉਂ ਸਾਨੂੰ ਦੁੱਖ ਬੜਾ ਲੱਗਾ ਸਾਡੇ ਭਰਾ ਮਾਰੇ ਨੇ ਉਹਨਾਂ ਆਣ ਕੇ।
ਕੋਈ ਨਸ਼ਾ ਨਹੀਂ, ਕੋਈ ਪਤਾ ਨਹੀਂ ਤੇ ਗੇਮ।
ਬੋਲਦੇ ਨਹੀਂ, ਦੁੱਖ ਬਹੁਤ ਲੱਗਾ ਵਾ। ਕੋਈ ਸਾਥ ਤੁਰਦਾ ਨਹੀਂ ਸਾਡੇ ਆਣ ਕੇ, ਉਦੋਂ ਉਹਨਾਂ ਜੁਰਤ ਕਿੱਦਾਂ ਪੈ ਗਈ ਸਾਡੇ ਆਣ ਕੇ? ਮੰਨ ਲਓ ਸਾਡੇ ਘਰ ਹੀ ਕੋਈ ਪੈ ਗਿਆ, ਉਹਨਾਂ ਦੁੱਖ ਲੱਗਣਾ।
ਹਾਂ,
ਸਾਡੇ ਹਿੰਦੂ ਭਰਾ ਮਾਰੇ ਵਿੱਚ, ਸਾਡੇ ਜੱਟ ਭਰਾ ਮਾਰੇ ਗਏ ਨੇ, ਇਹੋ ਕੰਮ ਅਸੀਂ ਉਹਨਾਂ ਦਾ ਬਦਲਾ ਲੈਣਾ।
ਦੇਸ਼ ਵਾਸੀ ਮਾਰੇ ਗਏ, ਮੁੱਕ ਦੀ ਗੱਲ। ਹਾਂ, ਹੂੰ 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 ਹੂੰ।
ਉਹਨਾਂ ਕਿਹੜਾ ਕੋਈ ਲੜਾਈ ਜਾਂਦੇ ਹੁੰਦੇ ਨੇ, ਕੋਈ ਅਟੈਕ ਫੌਜ ਆਰਮੀ ਕਰਦੇ, ਉਹ ਤੇ ਵਿਚਾਰੇ ਘੁੰਮਣ ਫਿਰਨ ਗਏ, ਉਹਨਾਂ ਤੇ ਅਟੈਕ ਤੇ ਸਾਡੇ ਵੱਲ ਆਉਣ ਭੈਣ ਚੋਦ, ਸਾਡੇ ਵੱਲ ਥੋੜੀ ਹੁੰਦੇ ਆ।
ਚਲੋ ਠੀਕ ਆ ਜੀ, ਇਹ ਮੈਂ ਪਾਉਂਗਾ। ਓਕੇ ਜੀ, ਓਕੇ।
ਮੈਨੂੰ ਆਪਣਾ ਨੰਬਰ ਦੇ ਦਿਓ ਫਿਰ ਮੈਨੂੰ ਪਿੱਛੇ ਜਾਵਾਂ ਮੈਂ
ਚਲੋ ਜੀ, ਠੀਕ ਆ ਜੀ, ਵੀਡੀਓ ਦੀ ਆਪਾਂ ਸਮਾਪਤੀ ਕਰਦੇ ਹਾਂ ਤੇ ਆਸ ਕਰਦੇ ਹਾਂ ਵੀ ਸਾਰੇ ਜਣੇ ਵੀਡੀਓ ਸ਼ੇਅਰ ਕਰੋਗੇ ਵੱਧ ਤੋਂ ਵੱਧ।
ਹੁਣ ਪੂਰੀ ਕਰ ਥੱਲੇ ਕਰੋ ਮਾਰ
ਤੇ ਠੀਕ ਆ, ਲੈ ਆਂਦਾ ਮੈਂ ਸਾਰਾ ਸੀਨ ਇਕੱਠੇ ਕਰ ਲਏ ਆ।
ਠੀਕ ਹੈ ਭਾਈ।
ਚੰਗਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਬੰਦੇ ਨੇ ਦੋ ਪੈਰ ਗਾਂਹ ਰੱਖਿਆ ਵਾ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ ਫਤਿਹ ਆ।
ਜਿਹੜੇ ਵੀਰ ਭਰਾ ਜਿਉਂਦੇ ਰਹੋ, ਹਿੰਦੁਸਤਾਨ ਜਿੰਦਾਬਾਦ ਤੇ ਜਿੰਦਾ।
ਦੋ ਵਾਰੀ ਰੱਬ ਦਾ ਨਾਮ ਆ ਗਿਆ ਵਾ।